بھی ہوئے ਨੇ ਤੇ ਨਾਲ ਦੀ ਨਾਲ ਉਮੀਦਵਾਰ ਸੰਜੀਵ अरोड़ा ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆਏ ਨੇ ਅਮਨ अरोड़ा ਬੇਹਦ ਭਾਵੁਕ ਪਲ ਪਾਰਟੀ ਦੇ ਵਿੱਚ ਟੋਲ ਨਗਾੜਿਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ ਤੇ ਮੀਡੀਆ ਦਾ ਵੀ ਜਮਾਵੜਾ ਹੈ ਪੂਰਾ ਇਸ ਤੋਂ ਬਾਅਦ ਜਿੱਤ ਦਾ ਜਸ਼ਨ ਦੇਡ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਜਿੱਤ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਪਾਰਟੀ ਦਫ਼ਤਰ ਦੇ ਬਾਹਰ ਮੌਜੂਦ ਨੇ ਪਾਰਟੀ ਪ੍ਰਧਾਨ ਅਮਨ अरोड़ा ਉਮੀਦਵਾਰ ਸੰਜੀਵ अरोड़ा ਜਿਹੜੇ ਕਿ ਹੁਣ ਵਿਧਾਇਕ ਬਣ ਚੁੱਕੇ ਨੇ ਐਮਐਲਏ ਬਣ ਚੁੱਕੇ ਨੇ ਤੇ ਸੰਭਾਵੀ ਤੌਰ ਤੇ ਅਮਨ अरोड़ा ਵੱਲੋਂ ਗਲਬਤ ਕੀਤੀ ਗਈ ਹੈ ਉਹਨਾਂ ਕਿਹਾ ਹੈ ਕਿ ਜ਼ਰੂਰ ਜਿਹੜਾ ਵਾਦਾ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਸੀ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਉਸ ਤੇ ਪੂਰੇ ਉਤਰਾਂਗੇ ਅਤੇ ਕਿਤੇ ਨਾ ਕਿਤੇ ਅਮਨ अरोड़ा ਸੰਕੇਤ ਦਿੰਦੇ ਹੋਏ ਨਜ਼ਰ ਆਏ ਨੇ ਕਿ ਸੰਜੀਵ अरोड़ा ਨੂੰ ਮੰਤਰੀ ਬਣਾਇਆ ਜਾਵੇ ਗਾਇਸ ਦੇ ਨਾਲ ਨਾਲ ਅਮਨ अरोड़ा ਨੇ ਹੋਰ ਵੀ ਇੱਕ ਵੱਡੀ ਗੱਲ ਕਹੀ ਹੈ ਉਹਨਾਂ ਕਿਹਾ ਹੈ ਕਿ ਪਾਰਟੀ ਦਾ ਗ੍ਰਾਫ ਉੱਚਾ ਉੱਠਿਆ ਹੈ ਨਾ ਸਿਰਫ ਪੰਜਾਬ ਬਲਕਿ ਗੁਜਰਾਤ ਦੇ ਵਿੱਚ ਵੀ ਇਹਨਾਂ ਅਜਿਨੀ ਚੋਣਾਂ ਦੇ ਵਿੱਚ 17000 ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਇਸ ਜਿੱਤ ਨੂੰ ਅਮਨ ਅਰੂੜਾ ਨੇ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਕਿਹਾ ਹੈ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਇਹ ਜਿੱਤ ਹੋਈ ਹੈ ਉਸੇ ਤਰ੍ਹਾਂ 2027 ਦੇ ਵਿੱਚ ਵੀ ਪਾਰਟੀ ਹੈ ਜਿਹੜੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤੇਗੀ ਉਸ ਪਾਰਟੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਜਿੱਤ ਤੋਂ ਬਾਅਦ ਕਿਸ ਤਰ੍ਹਾਂ ਰੋਡ ਸ਼ੋਅ ਕੱਢਿਆ ਗਿਆ ਅਮਨ ਅਰੋੜਾ ਦੇ ਵੱਲੋਂ ਨਾਲ ਉਹਨਾਂ ਦੇ ਉਮੀਦਵਾਰ ਸੰਜੀਵ ਅਰੋੜਾ ਜਿਹੜੇ ਕਿ ਹੁਣ ਜਿੱਤੂ ਉਮੀਦਵਾਰ ਨੇ ਉਹ ਵੀ ਨਾਲ ਸਨ ਤਰुणਪ੍ਰੀ ਸੋਨਦ ਅਤੇ ਪਾਰਟੀ ਦੇ ਹੋਰ ਵੱਡੇ ਆਗੂ ਇਸ ਜਿੱਤ ਦੇ ਰੋਡ ਸ਼ੋਅ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਭਾਵੁਕ ਹੋ ਕੇ ਸੰਜੀਵ ਅਰੋੜਾ ਅਮਨ ਅਰੋੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ ਸੋ ਪਾਰਟੀ ਦੇ ਵਿੱਚ ਕੁੱਲ ਮਿਲਾ ਕੇ ਖੁਸ਼ੀ ਦਾ ਮਾਹੌਲ ਹੈ ਲੱਡੂ ਵੰਡੇ ਜਾ ਰਹੇ ਨੇ ਪਾਰਟੀ ਦੇ ਵਰਕਰ ਵੀ ਖੁਸ਼ ਨੇ ਅਮਨ ਅਰੋੜਾ ਨੇ ਆਪਣੀ ਇਸ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਕਿਹਾ ਕਿ ਇਹ ਦਾ ਸਾਰਾ ਸਿਹਰਾ ਜਿਹੜਾ ਇਸ ਜਿੱਤ ਦਾ ਉਹ ਪਾਰਟੀ ਦੇ ਵਰਕਰਾਂ ਅਤੇ ਪਾਰਟੀ ਦੇ ਸਥਾਨਕ ਆਗੂਆਂ ਨੂੰ ਜਾਂਦਾ ਜਿਨ੍ਹਾਂ ਨੇ ਖੂਬ ਮਿਹਨਤ ਕੀਤੀ ਅਤੇ ਇਸ ਦਾ ਸਿਹਰਾ ਜਿਹੜਾ ਹੈ ਪਾਰਟੀ ਦੇ ਉਮੀਦਵਾਰ ਖੁਦ ਸੰਜੀਵ ਅਰੋੜਾ ਨੂੰ ਜਾਂਦਾ ਜਿਨ੍ਹਾਂ ਦੀ ਛਵੀ ਕਰਕੇ ਇਹ ਵੱਡੀ ਜਿੱਤ ਹੋਈ ਹੈ ਸੋ ਪਾਰਟੀ ਦੇ ਵਿੱਚ ਖੁਸ਼ੀ ਹੈ ਅਮਨ ਅਰੋੜਾ ਨੇ ਵੀ ਆਪਣੀ ਇਸ ਖੁਸ਼ੀ ਦਾ ਇਜ਼ਹਾਰ ਮੀਡੀਆ ਦੇ ਨਾਲ ਮੁਖਾਤਬ ਹੋ ਕੇ ਕੀਤਾ ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਦਿਨ ਰਾਤ ਲੁਧਿਆਣਾ ਵਸਦੇ VOTERS ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ, ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ। ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ 2027 ਦਾ ਤੇ ਇਸ ਤੋਂ ਬਾਅਦ ਫਾਈਨਲ 2027 ਦੇ ਵਿੱਚ ਆਮ ਆਦੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ-ਨਾਲ ਇੱਕ ਹੋਰ ਵੱਡੀ ਗੱਲ ਆ ਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਥੇ ਪਿਛਲੇ तकरीबन 28-30 ਸਾਲਾਂ ਤੋਂ ਬੀਜੇਪੀ ਦਾ ਰਾਜ ਹੈ ਉੱਥੇ ਸਾਡੇ ਕੈਂਡੀਡੇਟ ਦਾ 7.5 17-18 ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ ਬੀਜੇਪੀ ਨੂੰ ਔਰ ਬਾਕੀ ਪਾਰਟੀਆਂ ਨੂੰ ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ ਜਿੱਤ ਦਰਜ ਕਰ ਸਕਦਾ ਉਹਨਾਂ ਦੇ ਉੱਪਰ ਤਾਂ ਸਿਰਫ ਔਰ ਸਿਰਫ ਅਰਿੰਦ ਕੇ ਜਰੋ ਆਮ ਆਦੀ ਪਾਰਟੀ ਹੈ ਜਿਹੜਾ ਮੰਤਰੀ ਬਣਾਇਆ ਜਾਏਗਾ ਹੁਣ ਡੈਫੀਨੇਟ ਡੈਫੀਨੇਟਲੀ ਜੀ ਜਿਹੜੀ ਗੱਲ ਹੈ ਸ਼੍ਰੀ ਅਰਵਿੰਦ ਕੇਜਰੀਓ ਜੀ ਰਮਾਨ ਸਾਹਿਬ ਆਪਦੇ ਮੂੰਹੋਂ ਪਬਲੀਕਲੀ ਅਨਾਉਂਸ ਕਰ ਚੁੱਕੇ ਉਹ 100% ਉਹ ਪੂਰੀ ਹੋਏਗੀ। ਭਾਹ ਕਿਹੜਾ ਹੋਸਟਲ ਦਾ ਕੋਈ ਇਹਦਾ ਫੈਸਲਾ ਤਾਂ ਅਰਵਿੰਦ ਜੀ ਨੇ ਔਰ ਰਮਾਨ ਸਾਹਿਬ ਨੇ ਕਰਨਾ ਜੀ ਇਹ ਤੁਸੀਂ ਗਲਤ ਬੰਦੇ ਨੂੰ ਸੋਲਵ ਕਰ ਰਹੇ ਹੋ ਇਹਦਾ ਫੈਸਲਾ ਉਹ ਕਰਨੇ। ਇਹ ਕੋਈ ਫੀਡਬੈਕ ਮੰਨ ਸਕਦੇ ਉਸ ਨੂੰ 3 ਸਾਲ ਦੀ ਜੋ ਵੀ ਵਿਰੋਧੀ ਭੰਡ ਦੇ ਸੀ ਵਿਰੋਧੀ ਕਹਿੰਦੇ 3 ਸਾਲ ਕੰਮ ਨਹੀਂ ਕੀਤਾ ਲੋਕਾਂ ਨੇ ਬਸ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਨੇ ਹੀ ਜਵਾਬ ਦੇਣਾ ਤਾਂ ਮੇਰੇ ਜਵਾਬ ਦੀ ਇਹ ਲੋੜ ਹੀ ਨਹੀਂ ਰਹੀ। ਵਿਸ਼ਾ ਵਰਤਾ ਦੇਖ ਰਹੇ ਹਾਂ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਆਮ ਆਦਮੀ ਪਾਰਟੀ ਦੀ ਲੁਧਿਆਣਾ ਪਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਿੱਤ ਤੋਂ ਬਾਅਦ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਪੰਜਾਬ ਪ੍ਰਧਾਨ ਅਮਨ ਅਰੋੜਾ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ ਬੇਹੱਦ ਭਾਵੁਕ ਪੱਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੀਡੀਆ ਦੇ ਨਾਲ ਮੁਖਾਤਬ ਵੀ ਹੋਏ ਨੇ ਤੇ ਨਾਲ ਦੀ ਨਾਲ ਉਮੀਦਵਾਰ ਸੰਜੀਵ ਅਰੋੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆਏ ਨੇ ਅਮਨ ਅਰੋੜਾ ਬੇਹੱਦ ਭਾਵੁਕ ਪੱਲ ਪਾਰਟੀ ਦੇ ਵਿੱਚ ਟੋਲ ਲਗਾੜਿਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ ਤੇ ਮੀਡੀਆ ਦਾ ਵੀ ਜਮਾਵੜਾ ਹੈ ਪੂਰਾ ਇਸ ਤੋਂ ਬਾਅਦ ਜਿੱਤ ਦਾ ਜਸ਼ਨ ਦੇਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਜਿੱਤ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਪਾਰਟੀ ਦਫ਼ਤਰ ਦੇ ਬਾਹਰ ਮੌਜੂਦ ਨੇ ਪਾਰਟੀ ਪ੍ਰਧਾਨ ਅਮਨ ਅਰੋੜਾ ਉਮੀਦਵਾਰ ਸੰਜੀਵ ਅਰੋੜਾ ਜਿਹੜੇ ਕਿ ਹੁਣ ਵਿਧਾਇਕ ਬਣ ਚੁੱਕੇ ਨੇ ਐਮਐਲਏ ਬਣ ਚੁੱਕੇ ਨੇ ਤੇ ਸੰਭਾਵੀ ਤੌਰ ਤੇ ਅਮਨ ਅਰੋੜਾ ਵੱਲੋਂ ਗੱਲਬਾਤ ਕੀਤੀ ਗਈ ਹੈ ਉਹਨਾਂ ਕਿਹਾ ਕਿ ਜ਼ਰੂਰ ਜਿਹੜਾ ਵਾਦਾ अरविंद केजरीवाल ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਸੀ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਉਸ ਤੇ ਪੂਰੇ ਉਤਰਾਂਗੇ ਅਤੇ ਕਿਤੇ ਨਾ ਕਿਤੇ ਅਮਨ अरोड़ा ਸੰਕੇਤ ਦਿੰਦੇ ਹੋਏ ਨਜ਼ਰ ਆਏ ਨੇ ਕਿ ਸੰਜੀਵ अरोड़ा ਨੂੰ ਮੰਤਰੀ ਬਣਾਇਆ ਜਾਵੇਗਾ ਇਸ ਦੇ ਨਾਲ ਨਾਲ ਅਮਨ अरोड़ा ਨੇ ਹੋਰ ਵੀ ਇੱਕ ਵੱਡੀ ਗੱਲ ਕਹੀ ਹੈ ਉਹਨਾਂ ਕਿਹਾ ਹੈ ਕਿ ਪਾਰਟੀ ਦਾ ਗ੍ਰਾਫ ਉੱਚਾ ਉੱਠਿਆ ਹੈ ਨਾ ਸਿਰਫ ਪੰਜਾਬ ਬਲਕਿ ਗੁਜਰਾਤ ਦੇ ਵਿੱਚ ਵੀ ਇਹਨਾਂ ਜਿੰਨੀ ਚੋਣਾਂ ਦੇ ਵਿੱਚ 17000 ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਇਸ ਜਿੱਤ ਨੂੰ ਅਮਨ अरोੜਾ ਨੇ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਕਿਹਾ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਇਹ ਜਿੱਤ ਹੋਈ ਹੈ ਉਸੇ ਤਰ੍ਹਾਂ 2027 ਦੇ ਵਿੱਚ ਵੀ ਪਾਰਟੀ ਹੈ ਜਿਹੜੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤੇਗੀ ਉਸ ਪਾਰਟੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਜਿੱਤ ਤੋਂ ਬਾਅਦ ਕਿਸ ਤਰ੍ਹਾਂ ਰੋਡ ਸ਼ੋਅ ਕੱਢਿਆ ਗਿਆ ਅਮਨ अरोੜਾ ਦੇ ਵੱਲੋਂ ਨਾਲ ਉਹਨਾਂ ਦੇ ਉਮੀਦਵਾਰ ਸੰਜੀਵ अरोੜਾ ਜਿਹੜੇ ਕਿ ਹੁਣ ਜੇਤੂ ਉਮੀਦਵਾਰ ਨੇ ਉਵਿਨਾਰਸਨ ਤਰुणਪ੍ਰੀ ਸੋਨਦ ਅਤੇ ਪਾਰਟੀ ਦੇ ਹੋਰ ਵੱਡੇ ਆਗੂ ਇਸ ਜਿੱਤ ਦੇ ਰੋਡ ਸ਼ੋਅ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਭਾਵੁਕ ਹੋ ਕੇ ਸੰਜੀਵ ਅਰੂੜਾ ਅਮਨ ਅਰੂੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ ਸੋ ਪਾਰਟੀ ਦੇ ਵਿੱਚ ਕੁੱਲ ਮਿਲਾ ਕੇ ਖੁਸ਼ੀ ਦਾ ਮਾਹੌਲ ਹੈ ਲੱਡੂ ਵੰਡੇ ਜਾ ਰਹੇ ਨੇ ਪਾਰਟੀ ਦੇ ਵਰਕਰ ਵੀ ਖੁਸ਼ ਨੇ ਅਮਨ ਅਰੂੜਾ ਨੇ ਆਪਣੀ ਇਸ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਕਿਹਾ ਕਿ ਇਹਦਾ ਸਾਰਾ ਸਿਹਰਾ ਜਿਹੜਾ ਇਸ ਜਿੱਤ ਦਾ ਉਹ ਪਾਰਟੀ ਦੇ ਵਰਕਰਾਂ ਅਤੇ ਪਾਰਟੀ ਦੇ ਸਥਾਨਕ ਆਗੂਆਂ ਨੂੰ ਜਾਂਦਾ ਜਿਨ੍ਹਾਂ ਨੇ ਖੂਬ ਮਿਹਨਤ ਕੀਤੀ ਅਤੇ ਇਸ ਦਾ ਸਿਹਰਾ ਜਿਹੜਾ ਹੈ ਪਾਰਟੀ ਦੇ ਉਮੀਦਵਾਰ ਖੁਦ ਸੰਜੀਵ ਅਰੋੜਾ ਨੂੰ ਜਾਂਦਾ ਹੈ ਜਿਨ੍ਹਾਂ ਦੀ ਸ਼ਵੀ ਕਰਕੇ ਇਹ ਵੱਡੀ ਜਿੱਤ ਹੋਈ ਹੈ ਸੋ ਪਾਰਟੀ ਦੇ ਵਿੱਚ ਖੁਸ਼ੀ ਹੈ ਅਮਨ ਅਰੋੜਾ ਨੇ ਵੀ ਆਪਣੀ ਇਸ ਖੁਸ਼ੀ ਦਾ ਇਜ਼ਹਾਰ ਮੀਡੀਆ ਦੇ ਨਾਲ ਮੁਖਾਤਬ ਹੋ ਕੇ ਕੀਤਾ ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਰੋਡ ਸ਼ੋ ਕੱਢਿਆ ਜਾ ਰਿਹਾ ਹੈ ਦਿਨ ਰਾਤ ਲੁਧਿਆਣਾ ਵਸਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ, ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ। ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ 2027 ਦਾ ਤੇ ਇਸ ਤੋਂ ਬਾਅਦ ਫਾਈਨਲ 2027 ਦੇ ਵਿੱਚ ਆਮ ਆਦੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ-ਨਾਲ ਇੱਕ ਹੋਰ ਵੱਡੀ ਗੱਲ ਆ। ਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਥੇ ਪਿਛਲੇ तकरीबन 28-30 ਸਾਲਾਂ ਤੋਂ ਬੀਜੇਪੀ ਦਾ ਰਾਜ ਹੈ ਉੱਥੇ ਸਾਡੇ ਕੈਂਡੀਡੇਟ ਦਾ 7.5 17-18 ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕੇ ਜੇ ਬੀਜਪੀ ਨੂੰ ਔਰ ਬਾਕੀ ਪਾਰਟੀਆਂ ਨੂੰ ਕਾਂਗਰਸ ਵੈਰ ਨੂੰ ਜੇ ਕੋਈ ਕੰਪੀਟ ਕਰ ਸਕਦਾ ਜਿੱਤ ਦਰਜ ਕਰ ਸਕਦਾ ਉਹਨਾਂ ਦੇ ਉੱਪਰ ਤਾਂ ਸਿਰਫ ਔਰਵਿੰਦ ਕੇਜਰੀਓ ਆਮ ਆਦੀ ਪਾਰਟੀ ਹੈ ਮੰਤਰੀ ਬਣਾਇਆ ਜਾਏਗਾ ਜਿਹੜਾ ਡੈਫੀਨੇਟ ਡੈਫੀਨੇਟਲੀ ਜੀ ਜਿਹੜੀ ਗੱਲ ਹੈ ਸ਼੍ਰੀ ਅਰਵਿੰਦ ਕੇਜਰੀਓ ਜੀ ਰਮਾਨ ਸਾਹਿਬ ਆਪਦੇ ਮੂੰਹੋਂ ਪਬਲਿਕਲੀ ਅਨਾਉਂਸ ਕਰ ਚੁੱਕੇ ਉਹ 100% ਉਹ ਪੂਰੀ ਹੋਏਗੀ ਕਿਹੜਾ ਹੋ ਸਕਦਾ ਕੋਈ ਇਹਦਾ ਫੈਸਲਾ ਤਾਂ ਅਰਵਿੰਦ ਜੀ ਨੇ ਔਰ ਮਾਨ ਸਾਹਿਬ ਨੇ ਕਰਨਾ ਜੀ ਇਹ ਤੁਸੀਂ ਗਲਤ ਬੰਦੇ ਨੂੰ ਸੋਲਵ ਕਰ ਰਹੇ ਹੋ ਇਹਦਾ ਫੈਸਲਾ ਉਹ ਕਰਨੇ ਨੂੰ ਇੱਕ ਫੀਡਬੈਕ ਮੰਨ ਸਕਦੇ ਉਸ ਨੂੰ ਤਿੰਨ ਸਾਲ ਜੇ ਉਹ ਵੀ ਵਿਰੋਧੀ ਭੰਡ ਦੇ ਸੀ ਵਿਰੋਧੀ ਕਹਿੰਦੇ ਤਿੰਨ ਸਾਲ ਕੰਮ ਨਹੀਂ ਕੀਤਾ ਲੋਕਾਂ ਨੇ ਬਸ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਨੇ ਹੀ ਜਵਾਬ ਦੇ ਤਾਂ ਮੇਰੇ ਜਵਾਬ ਦੀ ਇਹ ਲੋੜ ਹੀ ਨਹੀਂ ਰਹੀ ਗਸ਼ਵਾਰਤਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਿੱਤ ਤੋਂ ਬਾਅਦ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਪੰਜਾਬ ਪ੍ਰਧਾਨ ਅਮਨ ਅਰੋੜਾ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ ਬੇਹੱਦ ਭਾਵੁਕ ਪੱਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੀਡੀਆ ਦੇ ਨਾਲ ਮੁਖਾਤਬ ਵੀ ਹੋਏ ਨੇ ਤੇ ਨਾਲ ਦੀ ਨਾਲ ਉਮੀਦਵਾਰ ਸੰਜੀਵ ਅਰੋੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆਏ ਨੇ ਅਮਨ ਅਰੋੜਾ ਬੇਹੱਦ ਭਾਵੁਕ ਪੱਲ ਪਾਰਟੀ ਦੇ ਵਿੱਚ ਟੋਲ ਲਗਾੜਿਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ ਤੇ ਮੀਡੀਆ ਦਾ ਵੀ ਜਮਾਵੜਾ ਪੂਰਾ ਇਸ ਤੋਂ ਬਾਅਦ ਜਿੱਤ ਦਾ ਜਸ਼ਨ ਦੇਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਜਿੱਤ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਪਾਰਟੀ ਦਫ਼ਤਰ ਦੇ ਬਾਹਰ ਮੌਜੂਦ ਨੇ ਪਾਰਟੀ ਪ੍ਰਧਾਨ ਅਮਨ ਅਰੋੜਾ ਉਮੀਦਵਾਰ ਸੰਜੀਵ ਅਰੋੜਾ ਜਿਹੜੇ ਕਿ ਹੁਣ ਵਿਧਾਇਕ ਬਣ ਚੁੱਕੇ ਨੇ ਐਮਐਲਏ ਬਣ ਚੁੱਕੇ ਨੇ ਤੇ ਸੰਭਾਵੀ ਤੌਰ ਤੇ ਅਮਨ ਅਰੋੜਾ ਵੱਲੋਂ ਗੱਲਬਾਤ ਕੀਤੀ ਗਈ ਹੈ ਉਹਨਾਂ ਕਿਹਾ ਕਿ ਜ਼ਰੂਰ ਜਿਹੜਾ ਵਾਦਾ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਸੀ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਉਸ ਤੇ ਪੂਰੇ ਉਤਰਾਂਗੇ ਅਤੇ ਕਿਤੇ ਨਾ ਕਿਤੇ ਅਮਨ अरोड़ा ਸੰਕੇਤ ਦਿੰਦੇ ਹੋਏ ਨਜ਼ਰ ਆਏ ਨੇ ਕਿ ਸੰਜੀਵ अरोड़ा ਨੂੰ ਮੰਤਰੀ ਬਣਾਇਆ ਜਾਵੇਗਾ ਇਸ ਦੇ ਨਾਲ ਨਾਲ ਅਮਨ अरोड़ा ਨੇ ਹੋਰ ਵੀ ਇੱਕ ਵੱਡੀ ਗੱਲ ਕਹੀ ਹੈ ਉਹਨਾਂ ਕਿਹਾ ਹੈ ਕਿ ਪਾਰਟੀ ਦਾ ਗ੍ਰਾਫ ਉੱਚਾ ਉੱਠਿਆ ਹੈ ਨਾ ਸਿਰਫ ਪੰਜਾਬ ਬਲਕਿ ਗੁਜਰਾਤ ਦੇ ਵਿੱਚ ਵੀ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ 17000 ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਇਸ ਜਿੱਤ ਨੂੰ ਅਮਨ अरोड़ा ਨੇ ਪੰਜਾਬ ਦੇ ਵਿੱਚ ਅ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਕਿਹਾ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਇਹ ਜਿੱਤ ਹੋਈ ਹੈ ਉਸੇ ਤਰ੍ਹਾਂ 2027 ਦੇ ਵਿੱਚ ਵੀ ਪਾਰਟੀ ਹੈ ਜਿਹੜੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤੇਗੀ ਉਸ ਪਾਰਟੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਅ ਜਿੱਤ ਤੋਂ ਬਾਅਦ ਕਿਸ ਤਰ੍ਹਾਂ ਰੋਡ ਸ਼ੋਅ ਕੱਢਿਆ ਗਿਆ ਅਮਨ ਅਰੋੜਾ ਦੇ ਵੱਲੋਂ ਨਾਲ ਉਹਨਾਂ ਦੇ ਉਮੀਦਵਾਰ ਅ ਸੰਜੀਵ ਅਰੋੜਾ ਜਿਹੜੇ ਕਿ ਹੁਣ ਜੇਤੂ ਉਮੀਦਵਾਰ ਨੇ ਉਵਿਨਾਰਸਨ ਤਰुणਪ੍ਰੀ ਸੋਨਦ ਅਤੇ ਪਾਰਟੀ ਦੇ ਹੋਰ ਵੱਡੇ ਆਗੂ ਇਸ ਜਿੱਤ ਦੇ ਰੋਡ ショਅ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਭਾਗੂ ਖੋ ਕੇ ਸੰਜੀਵ ਅਰੂੜਾ ਅਮਨ ਅਰੂੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ ਸੋ ਪਾਰਟੀ ਦੇ ਵਿੱਚ ਕੁੱਲ ਮਿਲਾ ਕੇ ਖੁਸ਼ੀ ਦਾ ਮਾਹੌਲ ਹੈ ਲੱਡੂ ਵੰਡੇ ਜਾ ਰਹੇ ਨੇ ਪਾਰਟੀ ਦੇ ਵਰਕਰ ਵੀ ਖੁਸ਼ ਨੇ ਅਮਨ ਅਰੂੜਾ ਨੇ ਆਪਣੀ ਇਸ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਕਿਹਾ ਕਿ ਇਹਦਾ ਸਾਰਾ ਸਿਹਰਾ ਜਿਹੜਾ ਇਸ ਜਿੱਤ ਦਾ ਉਹ ਪਾਰਟੀ ਦੇ ਵਰਕਰਾਂ ਅਤੇ ਪਾਰਟੀ ਦੇ ਸਥਾਨਕ ਆਗੂਆਂ ਨੂੰ ਜਾਂਦਾ ਹੈ ਜਿਨ੍ਹਾਂ ਨੇ ਖੂਬ ਮਿਹਨਤ ਕੀਤੀ ਅਤੇ ਇਸ ਦਾ ਸਿਰਾ ਜਿਹੜਾ ਹੈ ਪਾਰਟੀ ਦੇ ਉਮੀਦਵਾਰ ਖੁਦ ਸੰਜੀਵ ਅਰੋੜਾ ਨੂੰ ਜਾਂਦਾ ਹੈ ਜਿਨ੍ਹਾਂ ਦੀ ਸ਼ਵੀ ਕਰਕੇ ਇਹ ਵੱਡੀ ਜਿੱਤ ਹੋਈ ਹੈ ਸੋ ਪਾਰਟੀ ਦੇ ਵਿੱਚ ਖੁਸ਼ੀ ਹੈ ਅਮਨ ਅਰੋੜਾ ਨੇ ਵੀ ਆਪਣੀ ਇਸ ਖੁਸ਼ੀ ਦਾ ਇਜ਼ਹਾਰ ਮੀਡੀਆ ਦੇ ਨਾਲ ਮੁਖਾਤਬ ਹੋ ਕੇ ਕੀਤਾ ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਰੋਡ ਸ਼ੋ ਕੱਢਿਆ ਜਾ ਰਿਹਾ ਹੈ ਦਿਨ ਰਾਤ ਲੁਧਿਆਣਾ ਵਸਦੇ ਵੋਟਰਸ ਨੇ ਇਹਨੂੰ ਆਪਦੀ ਵਕਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ, ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ। ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ 2027 ਦਾ ਤੇ ਇਸ ਤੋਂ ਬਾਅਦ ਫਾਈਨਲ 2027 ਦੇ ਵਿੱਚ ਆਮ ਆਦੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ-ਨਾਲ ਇੱਕ ਹੋਰ ਵੱਡੀ ਗੱਲ ਆ। ਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਥੇ ਪਿਛਲੇ तकरीबन 28-30 ਸਾਲਾਂ ਤੋਂ ਬੀਜੇਪੀ ਦਾ ਰਾਜ ਹੈ ਉੱਥੇ ਸਾਡੇ ਕੈਂਡੀਡੇਟ ਦਾ 7.5 17-18 ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ ਬੀਜੇਪੀ ਨੂੰ ਔਰ ਬਾਕੀ ਪਾਰਟੀਆਂ ਨੂੰ ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ ਜਿੱਤ ਦਰਜ ਕਰ ਸਕਦਾ ਉਹਨਾਂ ਦੇ ਉੱਪਰ ਤਾਂ ਸਿਰਫ ਔਰਵਿੰਦ ਕੇਜਰੀਓ ਆਮ ਆਦੀ ਪਾਰਟੀ ਹੈ ਮੰਤਰੀ ਬਣਾਇਆ ਜਾਏਗਾ ਹੁਣ ਕਿਹੜਾ ਡੈਫੀਨੇਟ ਡੈਫੀਨੇਟਲੀ ਜੀ ਜਿਹੜੀ ਗੱਲ ਹੈ ਸ਼੍ਰੀ ਅਰਵਿੰਦ ਕੇਜਰੀਓ ਜੀ ਅਰਮਾਨ ਸਾਹਿਬ ਆਪਦੇ ਮੂੰਹੋਂ ਪਬਲੀਕਲੀ ਅਨਾਉਂਸ ਕਰ ਚੁੱਕੇ ਉਹ 100% ਉਹ ਪੂਰੀ ਹੋਏਗੀ। ਭਾਗ ਕਿਹੜਾ ਹੋ ਸਕਦਾ ਕੋਈ ਇਹਦਾ ਫੈਸਲਾ ਤਾਂ ਅਰਵਿੰਦ ਜੀ ਨੇ ਔਰ ਮਾਨ ਸਾਹਿਬ ਨੇ ਕਰਨਾ ਜੀ ਇਹ ਤੁਸੀਂ ਗਲਤ ਬੰਦੇ ਨੂੰ ਸਵਾਲ ਕਰ ਰਹੇ ਹੋ ਇਹਦਾ ਫੈਸਲਾ ਉਹ ਕਰਨਗੇ। ਜੀ ਫੀਡਬੈਕ ਮੰਨ ਸਕਦੇ ਉਸ ਨੂੰ 3 ਸਾਲ ਦੀ ਉਹਦੀ ਵਿਰੋਧੀ ਭੰਡ ਦੇ ਸੀ ਵਿਰੋਧੀ ਕਹਿੰਦੇ 3 ਸਾਲ ਕੰਮ ਨਹੀਂ ਕੀਤਾ ਲੋਕਾਂ ਨੇ ਬਸ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਨੇ ਹੀ ਜਵਾਬ ਦੇ ਤਾਂ ਮੇਰੇ ਜਵਾਬ ਦੀ ਲੋੜ ਹੀ ਨਹੀਂ ਰਹੀ। ਗੁਰਸ਼ਮਰਤਾ ਦੇਖ ਰਹੇ ਹਾਂ ਤੁਸੀਂ ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਿੱਤ ਤੋਂ ਬਾਅਦ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਪੰਜਾਬ ਪ੍ਰਧਾਨ ਅਮਨ ਅਰੋੜਾ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ ਬੇਹੱਦ ਭਾਵੁਕ ਪੱਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੀਡੀਆ ਦੇ ਨਾਲ ਮੁਖਾਤਬ ਵੀ ਹੋਏ ਨੇ ਤੇ ਨਾਲ ਦੀ ਨਾਲ ਉਮੀਦਵਾਰ ਸੰਜੀਵ ਅਰੋੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆਏ ਨੇ ਅਮਨ ਅਰੋੜਾ ਬੇਹੱਦ ਭਾਵੁਕ ਪੱਲ ਪਾਰਟੀ ਦੇ ਵਿੱਚ ਟੋਲ ਲਗਾੜਿਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ ਤੇ ਮੀਡੀਆ ਦਾ ਵੀ ਜਮਾਵੜਾ ਪੂਰਾ ਇਸ ਤੋਂ ਬਾਅਦ ਜਿੱਤ ਦਾ ਜਸ਼ਨ ਦੇਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਜਿੱਤ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਪਾਰਟੀ ਦਫ਼ਤਰ ਦੇ ਬਾਹਰ ਮੌਜੂਦ ਨੇ ਪਾਰਟੀ ਪ੍ਰਧਾਨ ਅਮਨ अरोड़ा ਉਮੀਦਵਾਰ ਸੰਜੀਵ अरोड़ा ਜਿਹੜੇ ਕਿ ਹੁਣ ਵਿਧਾਇਕ ਬਣ ਚੁੱਕੇ ਨੇ ਐਮਐਲਏ ਬਣ ਚੁੱਕੇ ਨੇ ਤੇ ਸੰਭਾਵੀ ਤੌਰ ਤੇ ਅਮਨ अरोड़ा ਵੱਲੋਂ ਗਲਬਤ ਕੀਤੀ ਗਈ ਹੈ ਉਹਨਾਂ ਕਿਹਾ ਕਿ ਜ਼ਰੂਰ ਜਿਹੜਾ ਵਾਅਦਾ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਸੀ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਉਸ ਤੇ ਪੂਰੇ ਉਤਰਾਂਗੇ ਅਤੇ ਕਿਤੇ ਨਾ ਕਿਤੇ ਅਮਨ अरोड़ा ਸੰਕੇਤ ਦਿੰਦੇ ਹੋਏ ਨਜ਼ਰ ਆਏ ਨੇ ਕਿ ਸੰਜੀਵ अरोड़ा ਨੂੰ ਮੰਤਰੀ ਬਣਾਇਆ ਜਾਵੇਗਾ ਇਸ ਦੇ ਨਾਲ ਨਾਲ ਅਮਨ अरोड़ा ਨੇ ਹੋਰ ਵੀ ਇੱਕ ਵੱਡੀ ਗੱਲ ਕਹੀ ਹੈ ਉਹਨਾਂ ਕਿਹਾ ਹੈ ਕਿ ਪਾਰਟੀ ਦਾ ਗ੍ਰਾਫ ਉੱਚਾ ਉੱਠਿਆ ਹੈ ਨਾ ਸਿਰਫ ਪੰਜਾਬ ਬਲਕਿ ਗੁਜਰਾਤ ਦੇ ਵਿੱਚ ਵੀ ਇਹਨਾਂ ਜਿੰਨੀ ਚੋਣਾਂ ਦੇ ਵਿੱਚ 17000 ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਇਸ ਜਿੱਤ ਨੂੰ ਅਮਨ अरोड़ा ਨੇ ਪੰਜਾਬ ਦੇ ਵਿੱਚ ਅ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਕਿਹਾ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਇਹ ਜਿੱਤ ਹੋਈ ਹੈ ਉਸੇ ਤਰ੍ਹਾਂ 2027 ਦੇ ਵਿੱਚ ਵੀ ਪਾਰਟੀ ਹੈ ਜਿਹੜੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤੇਗੀ ਸੋ ਪਾਰਟੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਅ ਜਿੱਤ ਤੋਂ ਬਾਅਦ ਕਿਸ ਤਰ੍ਹਾਂ ਰੋਡ ਸ਼ੋਅ ਕੱਢਿਆ ਗਿਆ ਅਮਨ ਅਰੋੜਾ ਦੇ ਵੱਲੋਂ ਨਾਲ ਉਹਨਾਂ ਦੇ ਉਮੀਦਵਾਰ ਅ ਸੰਜੀਵ ਅਰੋੜਾ ਜਿਹੜੇ ਕਿ ਹੁਣ ਜੇਤੂ ਉਮੀਦਵਾਰ ਨੇ ਉਵੀ ਨਾਲ ਸੰ ਤਰਨਪ੍ਰੀ ਸੋਨਦ ਅਤੇ ਪਾਰਟੀ ਦੇ ਹੋਰ ਵੱਡੇ ਆਗੂ ਇਸ ਜਿੱਤ ਦੇ ਰੋਡ ਸ਼ੋਅ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਭਾਵੁਕ ਹੋ ਕੇ ਸੰਜੀਵ ਅਰੂੜਾ ਅਮਨ ਅਰੂੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ ਸੋ ਪਾਰਟੀ ਦੇ ਵਿੱਚ ਕੁੱਲ ਮਿਲਾ ਕੇ ਖੁਸ਼ੀ ਦਾ ਮਾਹੌਲ ਹੈ ਲੱਡੂ ਵੰਡੇ ਜਾ ਰਹੇ ਨੇ ਪਾਰਟੀ ਦੇ ਵਰਕਰ ਵੀ ਖੁਸ਼ ਨੇ ਅਮਨ ਅਰੂੜਾ ਨੇ ਆਪਣੀ ਇਸ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਕਿਹਾ ਕਿ ਇਹਦਾ ਸਾਰਾ ਸਿਹਰਾ ਜਿਹੜਾ ਇਸ ਜਿੱਤ ਦਾ ਉਹ ਪਾਰਟੀ ਦੇ ਵਰਕਰਾਂ ਅਤੇ ਪਾਰਟੀ ਦੇ ਸਥਾਨਕ ਆਗੂਆਂ ਨੂੰ ਜਾਂਦਾ ਜਿਨ੍ਹਾਂ ਨੇ ਖੂਬ ਮਿਹਨਤ ਕੀਤੀ ਅਤੇ ਇਸ ਦਾ ਸਿਹਰਾ ਜਿਹੜਾ ਹੈ ਪਾਰਟੀ ਦੇ ਉਮੀਦਵਾਰ ਖੁਦ ਸੰਜੀਵ ਅਰੋੜਾ ਨੂੰ ਜਾਂਦਾ ਹੈ ਜਿਨ੍ਹਾਂ ਦੀ ਸ਼ਵੀ ਕਰਕੇ ਇਹ ਵੱਡੀ ਜਿੱਤ ਹੋਈ ਹੈ ਸੋ ਪਾਰਟੀ ਦੇ ਵਿੱਚ ਖੁਸ਼ੀ ਹੈ ਅਮਨ ਅਰੋੜਾ ਨੇ ਵੀ ਆਪਣੀ ਇਸ ਖੁਸ਼ੀ ਦਾ ਇਜ਼ਹਾਰ ਮੀਡੀਆ ਦੇ ਨਾਲ ਮੁਖਾਤਬ ਹੋ ਕੇ ਕੀਤਾ ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਰੋਡ ਸ਼ੋ ਕੱਢਿਆ ਜਾ ਰਿਹਾ ਹੈ ਦਿਨ ਰਾਤ ਲੁਧਿਆਣਾ ਵਸਦੇ ਵੋਟਰਸ ਨੇ ਇਹਨੂੰ ਆਪਦੀ ਵਕਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਣਦਾ ਹਾਂ ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ 2027 ਦਾ ਤੇ ਇਸ ਤੋਂ ਬਾਅਦ ਫਾਈਨਲ 2027 ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ ਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਥੇ ਪਿਛਲੇ ਤਕਰੀਬਨ 28-30 ਸਾਲਾਂ ਤੋਂ ਭਾਜਪਾ ਦਾ ਰਾਜ ਹੈ ਉੱਥੇ ਸਾਡੇ ਕੈਂਡੀਡੇਟ ਦਾ 17-18000 ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਹੈ ਕਿ ਕਿਸ ਤਹ ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ ਭਾਜਪਾ ਨੂੰ ਔਰ ਬਾਕੀ ਪਾਰਟੀਆਂ ਨੂੰ ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ ਜਿੱਤ ਦਰਜ ਕਰ ਸਕਦੇ ਉਹਨਾਂ ਦੇ ਉੱਪਰ ਤਾਂ ਸਿਰਫ ਔਰਵਿੰਦ ਕੇਜਰੀਓ ਆਮ ਆਦਮੀ ਪਾਰਟੀ ਹੈ ਮੰਤਰੀ ਬਣਾਇਆ ਜਾਏਗਾ ਹੁਣ ਕਿਹੜਾ ਡੈਫੀਨੇਟਲੀ ਜੀ ਜਿਹੜੀ ਗੱਲ ਹੈ ਸ਼੍ਰੀ ਅਰਵਿੰਦ ਕੇਜਰੀਓ ਜੀ ਅਰਮਾਨ ਸਾਹਿਬ ਆਪਦੇ ਮੂੰਹੋਂ ਪਬਲੀਕਲੀ ਅਨਾਉਂਸ ਕਰ ਚੁੱਕੇ ਉਹ 100% ਉਹ ਪੂਰੀ ਹੋਏਗੀ ਭਾਗ ਕਿਹੜਾ ਹੋ ਸਕਦਾ ਕੋਈ ਇਹਦਾ ਫੈਸਲਾ ਤਾਂ ਅਰਵਿੰਦ ਜੀ ਨੇ ਔਰ ਮਾਨ ਸਾਹਿਬ ਨੇ ਕਰਨਾ ਜੀ ਇਹ ਤੁਸੀਂ ਗਲਤ ਬੰਦੇ ਨੂੰ ਸੋਲਵ ਕਰ ਰਹੇ ਹੋ ਇਹਦਾ ਫੈਸਲਾ ਉਹ ਕਰਨੇ ਨੂੰ ਫੀਡਬੈਕ ਮੰਨ ਸਕਦੇ ਉਸ ਨੂੰ 3 ਸਾਲ ਜਿਉਂਦੀ ਵਿਰੋਧੀ ਭੰਡ ਦੇ ਸੀ ਵਿਰੋਧੀ ਕਹਿੰਦੇ 3 ਸਾਲ ਕੰਮ ਨਹੀਂ ਕੀਤਾ ਲੋਕਾਂ ਨੇ ਬਸ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਨੇ ਹੀ ਜਵਾਬ ਦੇ ਤਾਂ ਮੇਰੇ ਜਵਾਬ ਦੀ ਇਹ ਲੋੜ ਹੀ ਨਹੀਂ ਰਹੀ ਗਸ਼ਵਾਰਤਾ ਦੇਖ ਰਹੇ ਹਾਂ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਿੱਤ ਤੋਂ ਬਾਅਦ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹ ਪੰਜਾਬ ਪ੍ਰਧਾਨ ਅਮਨ ਅਰੋੜਾ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ ਬੇਹੱਦ ਭਾਵੁਕ ਪੱਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੀਡੀਆ ਦੇ ਨਾਲ ਮੁਖਾਤਬ ਵੀ ਹੋਏ ਨੇ ਤੇ ਨਾਲ ਦੀ ਨਾਲ ਉਮੀਦਵਾਰ ਸੰਜੀਵ ਅਰੋੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆਏ ਨੇ ਅਮਨ ਅਰੋੜਾ ਬੇਹੱਦ ਭਾਵੁਕ ਪੱਲ ਪਾਰਟੀ ਦੇ ਵਿੱਚ ਟੋਲ ਲਗਾੜੀਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ ਤੇ ਮੀਡੀਆ ਦਾ ਵੀ ਜਮਾਵੜਾ ਹੈ ਪੂਰਾ ਇਸ ਤੋਂ ਬਾਅਦ ਜਿੱਤ ਦਾ ਜਸ਼ਨ ਦੇਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਜਿੱਤ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਪਾਰਟੀ ਦਫ਼ਤਰ ਦੇ ਬਾਹਰ ਮੌਜੂਦ ਨੇ ਪਾਰਟੀ ਪ੍ਰਧਾਨ ਅਮਨ ਅਰੋੜਾ ਉਮੀਦਵਾਰ ਸੰਜੀਵ ਅਰੋੜਾ ਜਿਹੜੇ ਕਿ ਹੁਣ ਵਿਧਾਇਕ ਬਣ ਚੁੱਕੇ ਨੇ ਐਮਐਲਏ ਬਣ ਚੁੱਕੇ ਨੇ ਤੇ ਸੰਭਾਵੀ ਤੌਰ ਤੇ ਅਮਨ ਅਰੋੜਾ ਵੱਲੋਂ ਗੱਲਬਾਤ ਕੀਤੀ ਗਈ ਹੈ ਉਹਨਾਂ ਕਿਹਾ ਕਿ ਜ਼ਰੂਰ ਜਿਹੜਾ ਵਾਦਾ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਸੀ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਉਸ ਤੇ ਪੂਰੇ ਉਤਰਾਂਗੇ ਅਤੇ ਕਿਤੇ ਨਾ ਕਿਤੇ ਅਮਨ अरोड़ा ਸੰਕੇਤ ਦਿੰਦੇ ਹੋਏ ਨਜ਼ਰ ਆਏ ਨੇ ਕਿ ਸੰਜੀਵ अरोड़ा ਨੂੰ ਮੰਤਰੀ ਬਣਾਇਆ ਜਾਵੇਗਾ ਇਸ ਦੇ ਨਾਲ ਨਾਲ ਅਮਨ अरोड़ा ਨੇ ਹੋਰ ਵੀ ਇੱਕ ਵੱਡੀ ਗੱਲ ਕਹੀ ਹੈ ਉਹਨਾਂ ਕਿਹਾ ਹੈ ਕਿ ਪਾਰਟੀ ਦਾ ਗ੍ਰਾਫ ਉੱਚਾ ਉੱਠਿਆ ਹੈ ਨਾ ਸਿਰਫ ਪੰਜਾਬ ਬਲਕਿ ਗੁਜਰਾਤ ਦੇ ਵਿੱਚ ਵੀ ਇਹਨਾਂ ਜਿਮਨੀ ਚੋਣਾਂ ਦੇ ਵਿੱਚ 17000 ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਇਸ ਜਿੱਤ ਨੂੰ ਅਮਨ अरोड़ा ਨੇ ਪੰਜਾਬ ਦੇ ਵਿੱਚ ਅ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਕਿਹਾ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਇਹ ਜਿੱਤ ਹੋਈ ਹੈ ਉਸੇ ਤਰ੍ਹਾਂ 2027 ਦੇ ਵਿੱਚ ਵੀ ਪਾਰਟੀ ਹੈ ਜਿਹੜੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤੇਗੀ ਉਸ ਪਾਰਟੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਅ ਜਿੱਤ ਤੋਂ ਬਾਅਦ ਕਿਸ ਤਰ੍ਹਾਂ ਰੋਡ ਸ਼ੋਅ ਕੱਢਿਆ ਗਿਆ ਅਮਨ ਅਰੋੜਾ ਦੇ ਵੱਲੋਂ ਨਾਲ ਉਹਨਾਂ ਦੇ ਉਮੀਦਵਾਰ ਅ ਸੰਜੀਵ ਅਰੋੜਾ ਜਿਹੜੇ ਕਿ ਹੁਣ ਜੇਤੂ ਉਮੀਦਵਾਰ ਨੇ ਉਵੀਨਾਰਸਨ ਤਰुणਪ੍ਰੀ ਸੋਨਦ ਅਤੇ ਪਾਰਟੀ ਦੇ ਹੋਰ ਵੱਡੇ ਆਗੂ ਇਸ ਜਿੱਤ ਦੇ ਰੋਡ ਸ਼ੋਅ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਭਾਵੁਕ ਹੋ ਕੇ ਸੰਜੀਵ ਅਰੂੜਾ ਅਮਨ ਅਰੂੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ ਸੋ ਪਾਰਟੀ ਦੇ ਵਿੱਚ ਕੁੱਲ ਮਿਲਾ ਕੇ ਖੁਸ਼ੀ ਦਾ ਮਾਹੌਲ ਹੈ ਲੱਡੂ ਵੰਡੇ ਜਾ ਰਹੇ ਨੇ ਪਾਰਟੀ ਦੇ ਵਰਕਰ ਵੀ ਖੁਸ਼ ਨੇ ਅਮਨ ਅਰੂੜਾ ਨੇ ਆਪਣੀ ਇਸ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਕਿਹਾ ਕਿ ਇਹਦਾ ਸਾਰਾ ਸਿਹਰਾ ਜਿਹੜਾ ਇਸ ਜਿੱਤ ਦਾ ਉਹ ਪਾਰਟੀ ਦੇ ਵਰਕਰਾਂ ਅਤੇ ਪਾਰਟੀ ਦੇ ਸਥਾਨਕ ਆਗੂਆਂ ਨੂੰ ਜਾਂਦਾ ਜਿਨ੍ਹਾਂ ਨੇ ਖੂਬ ਮਿਹਨਤ ਕੀਤੀ ਅਤੇ ਇਸ ਦਾ ਸਿਹਰਾ ਜਿਹੜਾ ਹੈ ਪਾਰਟੀ ਦੇ ਉਮੀਦਵਾਰ ਖੁਦ ਸੰਜੀਵ ਅਰੋੜਾ ਨੂੰ ਜਾਂਦਾ ਹੈ ਜਿਨ੍ਹਾਂ ਦੀ ਸ਼ਵੀ ਕਰਕੇ ਇਹ ਵੱਡੀ ਜਿੱਤ ਹੋਈ ਹੈ ਸੋ ਪਾਰਟੀ ਦੇ ਵਿੱਚ ਖੁਸ਼ੀ ਹੈ ਅਮਨ ਅਰੋੜਾ ਨੇ ਵੀ ਆਪਣੀ ਇਸ ਖੁਸ਼ੀ ਦਾ ਇਜ਼ਹਾਰ ਮੀਡੀਆ ਦੇ ਨਾਲ ਮੁਖਾਤਬ ਹੋ ਕੇ ਕੀਤਾ ਫਿਲਹਾਲ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਰੋਡ ਸ਼ੋ ਕੱਢਿਆ ਜਾ ਰਿਹਾ ਹੈ ਦਿਨ ਰਾਤ ਲੁਧਿਆਣਾ ਵਸਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ, ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ। ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ 2027 ਦਾ ਤੇ ਇਸ ਤੋਂ ਬਾਅਦ ਫਾਈਨਲ 2027 ਦੇ ਵਿੱਚ ਆਮ ਆਦੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ-ਨਾਲ ਇੱਕ ਹੋਰ ਵੱਡੀ ਗੱਲ ਆ। ਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਥੇ ਪਿਛਲੇ तकरीबन 28-30 ਸਾਲਾਂ ਤੋਂ ਭਾਜਪਾ ਦਾ ਰਾਜ ਹੈ ਉੱਥੇ ਸਾਡੇ ਕੈਂਡੀਡੇਟ ਦਾ 7.5 17-18 ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ ਬੀਜੇਪੀ ਨੂੰ ਔਰ ਬਾਕੀ ਪਾਰਟੀਆਂ ਨੂੰ ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ ਜਿੱਤ ਦਰਜ ਕਰ ਸਕਦੇ ਉਹਨਾਂ ਦੇ ਉੱਪਰ ਤਾਂ ਸਿਰਫ ਅਰਵਿੰਦ ਕੇਜਰੀ ਉਹ ਆਮ ਆਦੀ ਪਾਰਟੀ ਹੈ ਮੰਤਰੀ ਬਣਾਇਆ ਜਾਏਗਾ ਹੁਣ ਡੈਫੀਨੇਟਲੀ ਜੀ ਜਿਹੜੀ ਗੱਲ ਹੈ ਸ਼੍ਰੀ ਅਰਵਿੰਦ ਕੇਜਰੀ ਉਹ ਜੀ ਅਰਮਾਨ ਸਾਹਿਬ ਆਪ ਦੇ ਮੂੰਹੋਂ ਪਬਲੀਕਲੀ ਅਨਾਉਂਸ ਕਰ ਚੁੱਕੇ ਉਹ 100% ਉਹ ਪੂਰੀ ਹੋਏਗੀ ਕਿਹੜਾ ਹੋ ਸਕਦਾ ਕੋਈ ਇਹਦਾ ਫੈਸਲਾ ਤਾਂ ਅਰਵਿੰਦ ਜੀ ਨੇ ਔਰ ਮਾਨ ਸਾਹਿਬ ਨੇ ਕਰਨਾ ਜੀ ਇਹ ਤੁਸੀਂ ਗਲਤ ਬੰਦੇ ਨੂੰ ਸੋਲਵ ਕਰ ਰਹੇ ਹੋ ਇਹਦਾ ਫੈਸਲਾ ਉਹ ਕਰਨੇ ਨੂੰ ਫੀਡਬੈਕ ਮੰਨ ਸਕਦੇ ਉਸ ਨੂੰ ਤਿੰਨ ਸਾਲ ਜੇ ਉਹ ਵੀ ਵਿਰੋਧੀ ਭੰਡ ਦੇ ਸੀ ਵਿਰੋਧੀ ਕਹਿੰਦੇ ਤਿੰਨ ਸਾਲ ਕੰਮ ਨਹੀਂ ਕੀਤਾ ਲੋਕਾਂ ਨੇ ਬਸ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਲੋਕਾਂ ਨੇ ਹੀ ਜਵਾਬ ਦੇ ਤਾਂ ਮੇਰੇ ਜਵਾਬ ਦੀ ਇਹ ਲੋੜ ਹੀ ਨਹੀਂ ਰਹੀ ਗਸ਼ਵਾਰਤਾ ਦੇਖ ਰਹੇ ਹਾਂ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਿੱਤ ਤੋਂ ਬਾਅਦ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਪੰਜਾਬ ਪ੍ਰਧਾਨ ਅਮਨ ਅਰੋੜਾ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ ਬੇਹੱਦ ਭਾਵੁਕ ਪੱਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੀਡੀਆ ਦੇ ਨਾਲ ਮੁਖਾਤਬ ਵੀ ਹੋਏ ਨੇ ਤੇ ਨਾਲ ਦੀ ਨਾਲ ਉਮੀਦਵਾਰ ਸੰਜੀਵ ਅਰੋੜਾ ਦੇ ਨਾਲ ਗਲੇ ਮਿਲਦੇ ਹੋਏ ਵੀ ਨਜ਼ਰ ਆਏ ਨੇ ਅਮਨ ਅਰੋੜਾ ਬੇਹੱਦ ਭਾਵੁਕ ਪੱਲ ਪਾਰਟੀ ਦੇ ਵਿੱਚ ਟੋਲ ਲਗਾੜਿਆਂ ਦੇ ਨਾਲ ਖੁਸ਼ੀ ਮਨਾਈ ਜਾ ਰਹੀ ਹੈ ਤੇ ਮੀਡੀਆ ਦਾ ਵੀ ਜਮਾਵੜਾ ਪੂਰਾ ਇਸ ਤੋਂ ਬਾਅਦ ਜਿੱਤ ਦਾ ਜਸ਼ਨ ਦੇਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਜਿੱਤ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਪਾਰਟੀ ਦਫ਼ਤਰ ਦੇ ਬਾਹਰ ਮੌਜੂਦ ਨੇ ਪਾਰਟੀ ਪ੍ਰਧਾਨ ਅਮਨ अरोड़ा ਉਮੀਦਵਾਰ ਸੰਜੀਵ अरोड़ा ਜਿਹੜੇ ਕਿ ਹੁਣ ਵਿਧਾਇਕ ਬਣ ਚੁੱਕੇ ਨੇ ਐਮਐਲਏ ਬਣ ਚੁੱਕੇ ਨੇ ਤੇ ਸੰਭਾਵੀ ਤੌਰ ਤੇ ਅਮਨ अरोड़ा ਵੱਲੋਂ ਗਲਬਤ ਕੀਤੀ ਗਈ ਹੈ ਉਹਨਾਂ ਕਿਹਾ ਕਿ ਜ਼ਰੂਰ ਜਿਹੜਾ ਵਾਦਾ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਸੀ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਉਸ ਤੇ ਪੂਰੇ ਉਤਰਾਂਗੇ ਅਤੇ ਕਿਤੇ ਨਾ ਕਿਤੇ ਅਮਨ अरोड़ा ਸੰਕੇਤ ਦਿੰਦੇ ਹੋਏ ਨਜ਼ਰ ਆਏ ਨੇ ਕਿ ਸੰਜੀਵ अरोड़ा ਨੂੰ ਮੰਤਰੀ ਬਣਾਇਆ ਜਾਵੇਗਾ ਇਸ ਦੇ ਨਾਲ ਨਾਲ ਅਮਨ अरोड़ा ਨੇ ਹੋਰ ਵੀ ਇੱਕ ਵੱਡੀ ਗੱਲ ਕਹੀ ਹੈ ਉਹਨਾਂ ਕਿਹਾ ਹੈ ਕਿ ਪਾਰਟੀ ਦਾ ਗ੍ਰਾਫ ਉੱਚਾ ਉੱਠਿਆ ਹੈ ਨਾ ਸਿਰਫ ਪੰਜਾਬ ਬਲਕਿ ਗੁਜਰਾਤ ਦੇ ਵਿੱਚ ਵੀ ਇਹਨਾਂ ਜਿਮਨੀ ਚੋਣਾਂ ਦੇ ਵਿੱਚ 17000 ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਜਿੱਤ ਦਰਜ ਕੀਤੀ ਗਈ ਹੈ ਇਸ ਜਿੱਤ ਨੂੰ ਅਮਨ अरोड़ा ਨੇ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਕਿਹਾ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਇਹ ਜਿੱਤ ਹੋਈ ਹੈ ਉਸੇ ਤਰ੍ਹਾਂ 2027 ਦੇ ਵਿੱਚ ਵੀ ਪਾਰਟੀ ਹੈ ਜਿਹੜੀ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤੇਗੀ ਉਸ ਪਾਰਟੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਜਿੱਤ ਤੋਂ ਬਾਅਦ ਕਿਸ ਤਰ੍ਹਾਂ ਰੋਡ ਸ਼ੋਅ ਕੱਢਿਆ ਗਿਆ ਅਮਨ अरोड़ा ਦੇ ਵੱਲੋਂ ਨਾਲ ਉਹਨਾਂ ਦੇ ਉਮੀਦਵਾਰ ਸੰਜੀਵ अरोड़ा ਜਿਹੜੇ ਕਿ ਹੁਣ ਜੇਤੂ ਉਮੀਦਵਾਰ ਨੇ ਉਹ ਵੀ ਨਾਰਸਨ ਤਰुणਪ੍ਰੀ ਸੋਨ ਦਾ ਤੇ ਪਾਰਟੀ ਦੇ ਹੋਰ ਵੱਡੇ ਆਗੂ ਇਸ ਜਿੱਤ ਦੇ ਰੋਡ ਸ਼ੋਅ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆ ਭਾਗੂ ਖੋ ਕੇ ਸੰਜੀਤ